ਧਿਆਨ ਦੇਣ ਯੋਗ ਬਹੁਤ ਜ਼ਰੂਰੀ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ 1, ਸਰੀਰ ਦੇ ਵਿੱਚ ਖੂਨ ਦੀ ਕਮੀ ਨੂੰ ਦੂਰ ਕਰਨ ਦੇ ਲਈ ਰੋਜ਼ਾਨਾ ਜੀਰੇ ਦੇ ਪਾਣੀ ਵਿੱਚ ਗੁੜ ਮਿਲਾ ਕੇ ਪੀਓ। ਇਸ ਦੇ ਨਾਲ ਤੁਹਾਡੇ ਖੂਨ ਦੀ ਕਮੀ ਦੂਰ ਹੋ ਜਾਵੇਗੀ। ਨੰਬਰ 2, ਜ਼ਿਆਦਾ ਠੰਡੀ ਅਤੇ ਜ਼ਿਆਦਾ ਗਰਮ ਖਾਣ ਅਤੇ ਪੀਣ ਦੇ ਨਾਲ ਦੰਦ ਕਮਜ਼ੋਰ ਹੋ ਜਾਂਦੇ ਹਨ। ਨੰਬਰ 3, ਸੂਜੀ ਨੂੰ ਰੋਜ਼ਾਨਾ ਖਾਣ ਦੇ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਜਾਂਦਾ ਹੈ। ਨੰਬਰ 4, ਗਾਜਰ ਦਾ ਹਲਵਾ ਖਾਣ ਦੇ ਨਾਲ ਗੁਰਦੇ ਦੀ ਪੱਥਰੀ ਟੁੱਟ ਕੇ ਬਾਹਰ ਨਿਕਲ ਜਾਂਦੀ ਹੈ। ਨੰਬਰ 5, ਤੇਜ਼ ਸਿਰ ਦਰਦ ਤੋਂ ਛੁਟਕਾਰਾ ਪਾਉਣ ਦੇ ਲਈ ਸੇਬ ਦਾ ਛਿੱਲ ਕੇ ਬਰੀਕ ਕੱਟੋ, ਉਸ ਨੂੰ ਥੋੜ੍ਹਾ ਜਿਹਾ ਨਮਕ ਮਿਲਾ ਕੇ ਸਵੇਰੇ ਖਾਲੀ ਪੇਟ ਖਾਓ। ਨੰਬਰ 6, ਅਜਵਾਇਣ ਨੂੰ ਕਾਲੇ ਨਮਕ ਦੇ ਨਾਲ ਭੁੰਨ ਕੇ ਗੁਨਗੁਨੇ ਪਾਣੀ ਦੇ ਨਾਲ ਖਾਣ ਨਾਲ ਪੇਟ ਦਰਦ ਅਤੇ ਗੈਸ ਤੋਂ ਆਰਾਮ ਮਿਲਦਾ ਹੈ। ਨੰਬਰ 7, ਪੀਰੀਅਡ ਦੇ ਦੌਰਾਨ ਆਂਵਲੇ ਦਾ ਮੁਰੱਬਾ ਖਾਣ ਦੇ ਨਾਲ ਜਾਂ ਜੂਸ ਪੀਣ ਦੇ ਨਾਲ ਆਇਰਨ ਦੀ ਕਮੀ ਪੂਰੀ ਹੋ ਜਾਂਦੀ ਹੈ। ਨੰਬਰ 8, ਪੀਰੀਅਡ ਠੀਕ ਨਹੀਂ ਆ ਰਹੇ ਤਾਂ ਤੁਸੀਂ ਕੌਫੀ ਪੀ ਸਕਦੇ ਹੋ। ਨੰਬਰ 9, ਸਰ੍ਹੋਂ ਦੇ ਤੇਲ ਦੀ ਮਾਲਿਸ਼ ਬਹੁਤ ਫਾਇਦੇਮੰਦ ਹੁੰਦੀ ਹੈ। ਇਸ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 10, ਬੇਹੀ ਰੋਟੀ ਖਾਣ ਦੇ ਨਾਲ ਦੰਦਾਂ ਦੇ ਵਿੱਚ ਠੰਡਾ ਗਰਮ ਲੱਗਣ ਦੀ ਬਿਮਾਰੀ ਦੂਰ ਹੋ ਜਾਂਦੀ ਹੈ। ਨੰਬਰ 11, ਸੱਜੇ ਪਾਸੇ ਸੌਣ ਦੇ ਨਾਲ ਨੀਂਦ ਜਲਦੀ ਆ ਜਾਂਦੀ ਹੈ। ਨੰਬਰ 12, ਜੇਕਰ ਤੁਹਾਨੂੰ ਦਸਤ ਦੀ ਪ੍ਰੋਬਲਮ ਹੈ ਤਾਂ ਇੱਕ ਚਮਚਾ ਇਸਬਗੋਲ ਦਾ ਇੱਕ ਕਟੋਰੀ ਦਹੀਂ ਦੇ ਵਿੱਚ ਮਿਲਾ ਕੇ ਖਾਓ, ਤੁਹਾਨੂੰ ਤੁਰੰਤ ਆਰਾਮ ਮਿਲੇਗਾ। ਨੰਬਰ 13, ਅੰਕੁਰਿਤ ਅਨਾਜ ਨੂੰ ਫਰਿੱਜ ਦੇ ਵਿੱਚ ਰੱਖਣ ਤੋਂ ਪਹਿਲਾਂ ਅਨਾਜ ਦੇ ਉੱਪਰ ਚਮਚਾ ਭਰ ਕੇ ਨਿੰਬੂ ਦਾ ਰਸ ਛਿੜਕ ਦਿਓ, ਫਰਿੱਜ ਦੇ ਵਿੱਚ ਬਦਬੂ ਨਹੀਂ ਆਵੇਗੀ। ਨੰਬਰ 14, ਰੋਜ਼ਾਨਾ ਗਾਜਰ ਦਾ ਜੂਸ ਪੀਣ ਦੇ ਨਾਲ ਦਮੇ ਦੀ ਬਿਮਾਰੀ ਜੜ੍ਹ ਤੋਂ ਦੂਰ ਹੁੰਦੀ ਹੈ। ਨੰਬਰ 15, ਆਲੂ ਦਾ ਛਿਲਕਾ ਤੁਹਾਡੀ ਤਵਚਾ ਦੇ ਉੱਪਰ ਬਲੀਚ ਦਾ ਕੰਮ ਕਰਦਾ ਹੈ। ਇਸ ਨੂੰ ਲਗਾਉਣ ਦੇ ਨਾਲ ਕਾਲੀ ਹੋਈ ਚਮੜੀ ਦਾ ਰੰਗ ਸੁਧਰਦਾ ਹੈ ਅਤੇ ਚਿਹਰੇ ਦੇ ਦਾਗ ਧੱਬੇ ਅਤੇ ਛਾਈਆਂ ਨੂੰ ਹਟਾਉਂਦਾ ਹੈ। ਨੰਬਰ 16, ਪਤਲੀ ਲੱਸੀ ਦੇ ਵਿੱਚ ਚੁਟਕੀ ਭਰ ਸੋਡਾ ਪਾ ਕੇ ਪੀਣ ਦੇ ਨਾਲ ਪਿਸ਼ਾਬ ਦੀ ਜਲਨ ਦੂਰ ਹੋ ਜਾਂਦੀ ਹੈ।
ਨੰਬਰ 17, ਪਿਆਜ਼ ਅਤੇ ਗੁੜ ਰੋਜ਼ਾਨਾ ਖਾਣ ਦੇ ਨਾਲ ਬੱਚਿਆਂ ਦੀ ਲੰਬਾਈ ਵੱਧਦੀ ਹੈ। ਨੰਬਰ 18, ਸਵੇਰੇ ਖਾਲੀ ਪੇਟ 3-4 ਅਖਰੋਟ ਦੀਆਂ ਗਿਰੀਆਂ ਕੱਢ ਕੇ ਖਾਣ ਦੇ ਨਾਲ ਕੁਝ ਦਿਨਾਂ ਦੇ ਵਿੱਚ ਗੋਡਿਆਂ ਦਾ ਦਰਦ ਤੋਂ ਆਰਾਮ ਆ ਜਾਂਦਾ ਹੈ। ਨੰਬਰ 19, ਗਲੇ ਦੇ ਵਿੱਚ ਖਰਾਸ਼ ਹੋਣ 'ਤੇ ਸਵੇਰੇ ਸਵੇਰੇ ਸੌਂਫ ਚਬਾਉਣ ਦੇ ਨਾਲ ਬੰਦ ਗਲਾ ਖੁੱਲ੍ਹ ਜਾਂਦਾ ਹੈ। ਨੰਬਰ 20, ਚਾਹ ਪੱਤੀ ਨੂੰ ਪਾਣੀ ਦੇ ਵਿੱਚ ਉਬਾਲ ਕੇ ਵਾਲ ਧੋਣ ਦੇ ਨਾਲ ਇਸ ਦੇ ਨਾਲ ਵਾਲ ਘੱਟ ਝੜਦੇ ਹਨ। ਨੰਬਰ 21, ਕੁਝ ਦਿਨਾਂ ਤੱਕ ਨਹਾਉਣ ਤੋਂ ਪਹਿਲਾਂ ਰੋਜ਼ਾਨਾ ਸਿਰ ਦੇ ਵਿੱਚ ਪਿਆਜ਼ ਦਾ ਪੇਸਟ ਲਗਾਓ ਅਤੇ ਫਿਰ ਧੋ ਲਓ, ਇਸ ਦੇ ਨਾਲ ਵਾਲ ਘੱਟ ਝੜਦੇ ਹਨ। ਨੰਬਰ 22, ਸ਼ਹਿਦ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਜ਼ਖਮ 'ਤੇ ਲਗਾਉਣ ਦੇ ਨਾਲ ਮੂੰਹ ਦੇ ਛਾਲਿਆਂ ਦੇ ਦਰਦ ਤੋਂ ਜਲਦੀ ਰਾਹਤ ਮਿਲਦੀ ਹੈ। ਨੰਬਰ 23, ਬਵਾਸੀਰ ਤੋਂ ਛੁਟਕਾਰਾ ਪਾਉਣ ਦੇ ਲਈ ਸਵੇਰੇ ਖਾਲੀ ਪੇਟ 2 ਆਲੂ ਬੁਖਾਰੇ ਖਾਓ। ਨੰਬਰ 24, ਮੂੰਹ ਦੀ ਬਦਬੂ ਤੋਂ ਪਰੇਸ਼ਾਨ ਹੋ ਤਾਂ ਦਾਲਚੀਨੀ ਦਾ ਟੁਕੜਾ ਮੂੰਹ ਵਿੱਚ ਰੱਖੋ, ਮੂੰਹ ਦੀ ਬਦਬੂ ਤੁਰੰਤ ਦੂਰ ਹੋ ਜਾਵੇਗੀ। ਨੰਬਰ 25, ਸਰੀਰ ਵਿੱਚ ਸੁਸਤੀ ਪੈਦਾ ਹੋ ਰਹੀ ਹੈ ਤਾਂ ਕਦੇ ਵੀ ਖਾਣਾ ਪੇਟ ਭਰ ਕੇ ਨਹੀਂ ਖਾਣਾ ਚਾਹੀਦਾ। ਨੰਬਰ 26, ਦੰਦਾਂ ਦੇ ਦਰਦ ਤੋਂ ਛੁਟਕਾਰਾ ਪਾਉਣ ਦੇ ਲਈ ਅਦਰਕ ਦਾ ਛੋਟਾ ਜਿਹਾ ਟੁਕੜਾ ਚਬਾਓ, ਦੰਦਾਂ ਦੇ ਦਰਦ ਤੋਂ ਤੁਰੰਤ ਆਰਾਮ ਮਿਲੇਗਾ। ਨੰਬਰ 27, ਪਿਆਜ਼ ਦੀ ਖੁਸ਼ਬੂ ਸੁੰਘਣ ਦੇ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ 28, ਕਮਜ਼ੋਰ ਹਾਜ਼ਮੇ ਵਾਲੇ ਲੋਕਾਂ ਨੂੰ ਕੇਲੇ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ 29, ਮੋਟਾਪਾ ਘਟਾਉਣਾ ਹੈ ਤਾਂ ਅੱਧਾ ਚਮਚ ਪੀਸੀ ਹੋਈ ਕਲੌਂਜੀ ਅਤੇ ਇੱਕ ਗਲਾਸ ਵਿੱਚ ਪਾਣੀ ਵਿੱਚ ਉਬਾਲ ਕੇ ਸਵੇਰੇ ਸ਼ਾਮ ਪੀ ਲਓ, ਵਜ਼ਨ ਘੱਟ ਜਾਵੇਗਾ। ਨੰਬਰ 30, ਰਾਤ ਨੂੰ ਕਦੇ ਵੀ ਦਹੀਂ ਨਹੀਂ ਖਾਣੀ ਚਾਹੀਦੀ। ਨੰਬਰ 31, ਸਵੇਰੇ ਠੰਡੇ ਪਾਣੀ ਨਾਲ ਨਹਾਉਣ ਨਾਲ ਆਲਸ ਦੂਰ ਹੁੰਦਾ ਹੈ। ਨੰਬਰ 32, ਗੁਨਗੁਨੇ ਪਾਣੀ ਵਿੱਚ ਥੋੜ੍ਹੀ ਜਿਹੀ ਹਿੰਗ ਮਿਲਾ ਕੇ ਕੁਰਲੀ ਕਰਨ ਨਾਲ ਦੰਦਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 33, ਸਿਰ 'ਤੇ ਗਰਮ ਪਾਣੀ ਪਾ ਕੇ ਨਹਾਉਣ ਨਾਲ ਅੱਖਾਂ ਦੀ ਨਜ਼ਰ ਕਮਜ਼ੋਰ ਹੋ ਜਾਂਦੀ ਹੈ। ਨੰਬਰ 34, ਸਵੇਰ ਦੇ ਸਮੇਂ ਦਹੀਂ ਖਾਣ ਦੇ ਨਾਲ ਸਰੀਰ ਵਿੱਚ ਨਵਾਂ ਖੂਨ ਬਣਦਾ ਹੈ।
ਨੰਬਰ 35, ਅਨਾਰ ਦੇ ਜੂਸ ਵਿੱਚ ਸੇਂਧਾ ਨਮਕ, ਕਾਲੀ ਮਿਰਚ ਪਾਊਡਰ ਮਿਲਾ ਕੇ ਪੀਣ ਨਾਲ ਸਰੀਰ ਵਿੱਚ ਆਇਰਨ ਦੀ ਕਮੀ ਦੂਰ ਹੁੰਦੀ ਹੈ। ਨੰਬਰ 36, ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਦੇ ਉੱਪਰ ਮਾਲਿਸ਼ ਕਰਨ ਦੇ ਨਾਲ ਬਿਮਾਰੀਆਂ ਦਾ ਖਤਰਾ ਘਟਦਾ ਹੈ। ਨੰਬਰ 37, ਸੌਂਫ ਦਾ ਪਾਣੀ ਪੀਣ ਨਾਲ ਡਾਇਬਟੀਜ਼ ਸਿਸਟਮ ਮਜ਼ਬੂਤ ਹੁੰਦਾ ਹੈ। ਨੰਬਰ 38, ਗਰਦਨ 'ਤੇ ਨਿੰਬੂ ਨਿਚੋੜ ਕੇ 15 ਮਿੰਟ ਲਈ ਛੱਡ ਦਿਓ ਅਤੇ ਉਸ ਤੋਂ ਬਾਅਦ ਹਲਕੇ ਹੱਥਾਂ ਨਾਲ ਰਗੜ ਕੇ ਸਾਫ਼ ਕਰੋ, ਗਰਦਨ ਦਾ ਕਾਲਾਪਨ ਦੂਰ ਹੋ ਜਾਵੇਗਾ। ਨੰਬਰ 39, ਪਿਆਜ਼ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਉਲਟੀ ਆਉਣੀ ਬੰਦ ਹੋ ਜਾਂਦੀ ਹੈ। ਨੰਬਰ 40, ਸ਼ਹਿਦ ਤੇ ਨਿੰਬੂ ਦਾ ਜੂਸ ਗਰਮ ਪਾਣੀ ਵਿੱਚ ਮਿਲਾ ਕੇ ਪੀਣ ਨਾਲ ਗਲੇ ਦੀ ਖਰਾਸ਼ ਤੋਂ ਆਰਾਮ ਮਿਲਦਾ ਹੈ। ਨੰਬਰ 41, ਰਸੋਈ ਵਿੱਚ ਐਗਜ਼ੈਸਟ ਫੈਨ ਜ਼ਰੂਰੀ ਹੈ, ਪ੍ਰਦੂਸ਼ਿਤ ਹਵਾ ਬਾਹਰ ਨਿਕਲੇਗੀ। ਨੰਬਰ 42, ਪਾਣੀ ਵਿੱਚ ਫਿਲਟਰ ਆਰਓ ਹਾਨੀਕਾਰਕ ਹੈ, ਯੂਵੀ ਵਾਲਾ ਪਾਣੀ ਪ੍ਰਯੋਗ ਕਰੋ। ਨੰਬਰ 43, ਰਸੋਈ ਦੇ ਵਿੱਚ ਮਸਾਲਿਆਂ ਵਾਲੀ ਚਾਹ, ਮਸਾਲੇਦਾਰ ਚਾਹ ਹਾਨੀਕਾਰਕ ਹੋ ਸਕਦੀ ਹੈ। ਨੰਬਰ 44, ਰਾਤ ਨੂੰ ਅੱਧਾ ਚਮਚ ਕੱਚਾ ਜੀਰਾ ਭਿਉਂ ਕੇ ਰੱਖ ਦਿਓ, ਸਵੇਰੇ ਖਾਲੀ ਪੇਟ ਚਬਾ ਕੇ ਪਾਣੀ ਪੀਓ, ਐਸੀਡਿਟੀ ਖਤਮ ਹੋ ਜਾਵੇਗੀ। ਨੰਬਰ 45, ਜੇਕਰ ਕਿਸੇ ਦੇ ਅੱਧੇ ਸਿਰ ਦਰਦ ਹੈ ਜਾਂ ਮਾਈਗ੍ਰੇਨ ਦੀ ਬਿਮਾਰੀ ਹੈ ਤਾਂ ਸਿਰ ਦੇ ਵਿੱਚ ਜਿਸ ਹਿੱਸੇ ਵਿੱਚ ਜ਼ਿਆਦਾ ਦਰਦ ਹੈ ਤਾਂ ਉਸ ਪਾਸੇ ਨੱਕ ਵਿੱਚ ਗਾਂ ਦਾ ਸ਼ੁੱਧ ਦੇਸੀ ਘਿਓ ਪਾ ਲਓ। ਨੰਬਰ 46, ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਨਮਕ ਦੇ ਨਾਲ ਅਦਰਕ ਦਾ ਸੇਵਨ ਕਰਨ ਦੇ ਨਾਲ ਭੁੱਖ ਵੱਧਦੀ ਹੈ। ਨੰਬਰ 47, ਜੇਕਰ ਤੁਸੀਂ ਡਾਰਕ ਸਰਕਲ ਤੋਂ ਪਰੇਸ਼ਾਨ ਹੋ ਤਾਂ ਆਲੂ ਦਾ ਰਸ ਡਾਰਕ ਸਰਕਲ ਹਟਾਉਣ ਦੇ ਵਿੱਚ ਕਾਫੀ ਅਸਰਦਾਰ ਹੁੰਦਾ ਹੈ। ਨੰਬਰ 48, ਟਾਈਫਾਇਡ ਦੇ ਇਲਾਜ ਦੇ ਲਈ ਅਨਾਰ ਇੱਕ ਅਸਰਦਾਰ ਇਲਾਜ ਹੈ। ਇਹ ਸਰੀਰ ਦੇ ਵਿੱਚ ਪਾਣੀ ਦੀ ਕਮੀ ਰੋਕਣ ਦੇ ਵਿੱਚ ਮਦਦ ਕਰਦਾ ਹੈ। ਇਸ ਨੂੰ ਫਲ ਦੇ ਰੂਪ ਵਿੱਚ ਖਾਇਆ ਜਾਵੇ ਜਾਂ ਜੂਸ ਕੱਢ ਕੇ ਵੀ ਪੀ ਲਓ। ਨੰਬਰ 49, ਜੇਕਰ ਤੁਹਾਡੇ ਮੂੰਹ ਦੇ ਵਿੱਚ ਇਨਫੈਕਸ਼ਨ ਜਾਂ ਦੰਦਾਂ ਦੇ ਵਿੱਚ ਕੋਈ ਪਰੇਸ਼ਾਨੀ ਹੈ ਤਾਂ ਕੱਚੇ ਪਿਆਜ਼ ਨੂੰ 2-3 ਮਿੰਟਾਂ ਤੱਕ ਚਬਾਓ। ਇਸ ਤਰ੍ਹਾਂ ਕਰਨ ਦੇ ਨਾਲ ਇਨਫੈਕਸ਼ਨ ਠੀਕ ਹੋ ਜਾਂਦੀ ਹੈ।
ਨੰਬਰ 50, ਸਰੀਰ ਦੇ ਵਿੱਚ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਜਾਂ ਫਿਰ ਜ਼ਿਆਦਾ ਥਕਾਨ ਆ ਰਹੀ ਹੈ ਤਾਂ ਕੁਝ ਦਿਨਾਂ ਤੱਕ ਬ੍ਰੇਕਫਾਸਟ ਦੇ ਵਿੱਚ ਘੱਟ ਤੋਂ ਘੱਟ 2 ਛੁਹਾਰੇ ਖਾਓ। ਨੰਬਰ 51, ਉਲਟੀ ਦੀ ਸਮੱਸਿਆ ਹੋਣ 'ਤੇ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਦਾਲਚੀਨੀ ਪਾਊਡਰ ਅਤੇ ਅੱਧਾ ਚਮਚ ਸ਼ਹਿਦ ਮਿਲਾ ਕੇ ਹੌਲੀ-ਹੌਲੀ ਚਾਹ ਦੀ ਤਰ੍ਹਾਂ ਪੀਓ। ਨੰਬਰ 52, ਜੇਕਰ ਮੌਸਮ ਬਦਲਣ ਦੇ ਕਾਰਨ ਖਾਂਸੀ ਤੋਂ ਪਰੇਸ਼ਾਨ ਹੋ ਤਾਂ ਭੁੰਨੇ ਹੋਏ ਮੁਨੱਕੇ ਦਾ ਸੇਵਨ ਕਰੋ, ਖਾਂਸੀ ਤੋਂ ਆਰਾਮ ਮਿਲੇਗਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।